ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ, ਤੇ ਹਰ ਜਨ ਹਰ ਮੇਲੋ ਹਮ ਪਿਆਰੇ। ਜਿਨ ਮਿਲਿਆ ਦੁਖ ਜਾਹੇ ਹਮਾਰੇ। ਰਹਾਉ। ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ, ਕਾਮਣ ਪ੍ਰੀਤ ਜਾਂ ਪਿਰ ਘਰ ਆਵੈ। ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ। ਸਾਰਿੰਗ ਪ੍ਰੀਤ ਬਸੈ ਜਲ ਧਾਰਾ, ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਹਰ ਜਨ ਪ੍ਰੀਤ ਜਪੈ ਨਿਰੰਕਾਰਾ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ। ਜਨ ਨਾਨਕ ਪ੍ਰੀਤ ਸਾਧ ਪਗ ਚਾਟੇ, ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ। ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ, ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ANG-164 ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਮੁੱਖ ਭਾਵ ਹੈ, ਰਾਹੋ ਦੀਆਂ ਪੰਕਤੀਆਂ ਹਨ, ਸਤਿਗੁਰੂ ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਆ। ਤੇ ਹਰ ਜਨ ਹਰ ਮੇਲੋ ਹਮ ਪਿਆਰੇ।
ਜਿਨ੍ਹਾਂ ਦੀ ਪ੍ਰੀਤ ਅਕਾਲ ਪੁਰਖ ਪਰਮੇਸ਼ਰ ਨਾਲ ਜਿਹੜੀਆਂ ਉਦਾਹਰਨਾਂ ਸਤਿਗੁਰ ਨੇ ਦਿੱਤੀਆਂ, ਤੇ ਇਹਦਾ ਇੱਥੇ ਅਰਥ ਹੈ ਉਹ ਹਰ ਜਨ ਹਰ ਮੇਲੋ ਹਮ ਪਿਆਰੇ, ਉਹ ਹਰੀ ਦੇ ਜਨ, ਹੇ ਸਤਿਗੁਰੂ ਕਿਰਪਾ ਕਰੋ ਹਰ ਮੇਲੋ ਹਮ ਪਿਆਰੇ। ਜਿਸ ਤਰ੍ਹਾਂ ਕੱਲ੍ਹ ਵੀ ਆਪਾਂ ਸ਼ਬਦ ਵਿਚਾਰ ਅਧੀਨ ਜਿਹੜਾ ਸਾਂਝਾ ਕੀਤਾ ਸੀ, ਉਹਦੀ ਵੀ ਰਹਾਉ ਦੀ ਪੰਕਤੀ ਵਿੱਚ ਸਤਿਗੁਰ ਕਹਿੰਦੇ ਸੀ, ਗੋਬਿੰਦ ਸਤ ਸੰਗਤ ਮਿਲਾਏ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਹੁਣ ਕਿਉਂ ਮਿਲਣਾ ਹੈ? ਤੇ ਹਰ ਜਨ ਹਰ ਮੇਲੋ ਹਮ ਪਿਆਰੇ। ਸਭ ਕਹਿੰਦੇ ਜਿਨ ਮਿਲਿਆ ਦੁੱਖ ਜਾਹੇ ਹਮਾਰੇ ਰਹਾਉ। ਜਿਨ੍ਹਾਂ ਦੀ ਸੰਗਤ ਕਰਕੇ ਸਾਨੂੰ ਆਤਮਿਕ ਸੁੱਖ ਮਿਲਦਾ ਹੈ, ਸਾਡੇ ਦੁੱਖ ਚਲੇ ਜਾਂਦੇ। ਹੁਣ ਗੁਰੂ ਸਾਹਿਬ ਜੀ ਨੇ ਦੁੱਖਾਂ ਦਾ ਕਾਰਨ ਵੀ ਬਾਣੀ ਦੇ ਵਿੱਚ ਦੱਸਿਆ ਵੀ ਦੁੱਖ ਕਿਉਂ ਹੁੰਦੇ ਆ। ਸਭ ਕਹਿੰਦੇ ਦੁੱਖ ਤਦੇ ਜਾਂ ਵਿਸਰ ਜਾਵੇ। ਸਭ ਕਹਿੰਦੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਨਮਾਂ ਜਨਮਾਂਤਰਾਂ ਦੇ ਦੁੱਖ ਮਨੁੱਖ ਨੂੰ ਚਿੰਬੜ ਜਾਂਦੇ, ਪਰ ਉਹਨਾਂ ਕਿਸੇ ਗੁਰਸਿੱਖਾਂ ਦੀ, ਗੁਰੂ ਕੇ ਪਿਆਰਿਆਂ ਦੀ ਸੰਗਤ ਮਿਲ ਜਾਏ ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ ਰਹਾਉ। ਕਿ ਜਿਨ੍ਹਾਂ ਦੀ ਸੰਗਤ ਕਰਕੇ ਉਹਨਾਂ ਨਾਲ ਪ੍ਰੀਤ ਬਣ ਜਾਏ, ਪਿਆਰ ਬਣ ਜਾਏ। ਇਸੇ ਕਰਕੇ ਗੁਰੂ ਮਹਾਰਾਜ ਕਹਿੰਦੇ ਕਿ ਜਿਹੜੀ ਸੰਗਤ ਹੈ ਨਾ, ਉਹ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ, ਚੰਗੀ ਕਿਸਮਤ ਨਾਲ ਪ੍ਰਾਪਤ ਹੁੰਦੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ। ਕਿਉਂਕਿ ਪਿਆਰ ਹੈ ਨਾ ਗੁਰੂ ਸਾਹਿਬ ਜੀ ਦੇ ਨਾਲ। ਤੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਵੀ ਇੱਕ ਕਦਮ ਚੱਲਾਂਗੇ ਤੇ ਗੁਰੂ ਸਾਨੂੰ ਕਰੋੜਾਂ ਕਦਮ ਅੱਗੇ ਲੈਣ ਆਉਂਦਾ। ਹੁਣ ਇਹਦੇ ਦੋ ਭਾਵ ਨਿਕਲਦੇ। ਕੋਈ ਬੰਦਾ ਸਵਾਲ ਕਰ ਸਕਦਾ ਕਿ ਮੈਨੂੰ 20 ਸਾਲ, 30 ਸਾਲ, 50 ਸਾਲ ਹੋ ਗਏ, ਮੈਨੂੰ ਤਾਂ ਕਿਤੇ ਰਸਤੇ ਵਿੱਚ ਸਤਿਗੁਰੂ ਮਿਲਿਆ ਨਹੀਂ। ਇਹਦਾ ਭਾਵ ਇਹ ਹੈ ਸਾਧ ਸੰਗਤ ਜੀ, ਜਦੋਂ ਅਸੀਂ ਅੰਦਰੋਂ ਚੱਲਦੇ ਹਾਂ, ਅੰਦਰੋਂ ਚੱਲੇ ਹਾਂ, ਚਰਨ ਸ਼ਰਨ ਗੁਰ ਏਕ, ਅੰਦਰ ਭਾਵਨਾ ਬਣੀ, ਅੰਦਰ ਇੱਕ ਸ਼ਰਧਾ ਪੈਦਾ ਹੋਈ ਕਿ ਸਤਿਗੁਰੂ ਮਹਾਰਾਜ ਦੀ ਸੰਗਤ ਕਰਨੀ, ਤੇ ਆਪ ਬਾਕੀ ਕਿਰਪਾ ਕਰਦੇ ਕਿ ਹੇ ਸਤਿਗੁਰੂ ਉਹਨਾਂ ਪਿਆਰਿਆਂ ਨਾਲ ਮਿਲਾਪ ਕਰਾ ਦੇ ਜਿਨ੍ਹਾਂ ਨਾਲ ਮਿਲ ਕੇ ਤੇਰੀ ਯਾਦ ਆ ਜਾਏ। ਵੈਸੇ ਵੀ ਮਨੁੱਖ ਜਿਹੜਾ ਪ੍ਰਭੂ ਦਾ ਪਿਆਰਾ ਨਾ, ਤੇ ਉਹਦੇ ਜੀਵਨ ਦਾ ਮਨੋਰਥ ਹੈ, ਜਨ ਆਵਣ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾ। ਜਿੱਦਾਂ ਦੀ ਮਨੁੱਖ ਦੀ ਸੰਗਤ ਹੁੰਦੀ ਹੈ ਨਾ, ਉੱਦਾਂ ਦੀ ਰੰਗਤ ਚੜ੍ਹ ਜਾਂਦੀ। ਜੇ ਦੋ ਵਪਾਰੀ ਮਿਲ ਗਏ, ਉਹਨਾਂ ਨੇ ਵਪਾਰ ਦੀਆਂ ਗੱਲਾਂ ਕਰਨੀਆਂ। ਜਿੱਦਾਂ ਜਿੱਦਾਂ ਦਾ ਸੁਭਾਅ ਹੁੰਦਾ ਮਨੁੱਖ ਦਾ, ਉੱਦਾਂ ਉੱਦਾਂ ਸੰਗਤ ਕਰਦੇ ਨੇ ਤੇ ਅਰਦਾਸ ਕਰਦੇ ਆ ਗੁਰੂ ਕੇ ਪਿਆਰੇ, ਕਿਉਂਕਿ ਇਹਦੇ ਨਾਲ ਦੋ ਭਾਵ ਨਿਕਲਦੇ ਸਾਧ ਸੰਗਤ ਜੀ। ਇੱਕ ਤਾਂ ਜੀਵਨ ਵਿੱਚ ਸਫਲਤਾ ਮਿਲਦੀ ਹੈ, ਜੀਵਨ ਜਿਹੜਾ ਹੈ ਉਹ ਸਾਡਾ ਸੁਚੱਜਾ ਬਣਦਾ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਪ੍ਰਭੂ ਪਿਆਰਿਆਂ ਦਾ ਮਿਲਾਪ ਹੁੰਦਾ ਹੈ ਨਾ, ਤੇ ਉਹਨਾਂ ਨਾਲ ਮਿਲ ਕੇ ਪ੍ਰਭੂ ਪਿਆਰਿਆਂ ਦੀ, ਉਹਨਾਂ ਦੇ ਜੀਵਨ ਦੀ ਅਵਸਥਾ, ਉਹਨਾਂ ਦੀ ਕੀਤੀ ਹੋਈ ਕਮਾਈ ਜਿਹੜੀ ਹੈ, ਉਹਦੀਆਂ ਵਿਚਾਰਾਂ ਸਾਂਝੀਆਂ ਹੁੰਦੀਆਂ। ਤੇ ਉਹਦਾ ਕਾਰਨ ਸੀ ਕਿ ਅੱਜ ਤੋਂ ਨਹੀਂ, ਬਹੁਤ ਪੁਰਾਤਨ ਸਮੇਂ ਤੋਂ ਅੱਜ ਵੀ ਹੈ ਗੁਰਸਿੱਖ, ਜੇ ਕੋਈ ਬਾਹਰੋਂ ਕੋਈ ਗੁਰੂ ਕੇ ਪਿਆਰੇ ਵਿਦਵਾਨ ਪ੍ਰਚਾਰਕ ਪਹੁੰਚਦੇ ਆ ਜਾਂ ਗੁਰੂ ਕੇ ਪਿਆਰੇ ਕੀਰਤਨੀ ਆਉਂਦੇ ਆ, ਇਹ ਨਹੀਂ ਕਿ ਉਹਨਾਂ ਨੂੰ ਰੋਟੀ ਨਹੀਂ ਮਿਲਦੀ ਜਾਂ ਗੁਰਦੁਆਰਾ ਸਾਹਿਬ ਰੋਟੀ ਨਹੀਂ ਦੇਗਾ, ਉਹਨਾਂ ਨੂੰ ਘਰਾਂ ਵਿੱਚ ਬੁਲਾਇਆ ਜਾਂਦਾ। ਇੱਕ ਬਹਾਨਾ ਹੁੰਦਾ ਸੀ ਪ੍ਰਸ਼ਾਦਾ ਛਕਾਉਣ ਦਾ, ਤੇ ਜਦੋਂ ਉਹ ਬੈਠਣਗੇ ਗੁਰੂ ਕੇ ਪਿਆਰੇ, ਗੁਰੂ ਕੇ ਕੀਰਤਨੀਏ, ਤੇ ਕੋਈ ਨਾ ਕੋਈ ਗੁਰੂ ਦੀ ਗੱਲ ਜਿਹੜੀ ਹੈ ਸਾਨੂੰ ਸਮਝ ਆਏ। ਤੇ ਇੱਕ ਤਾਂਘ ਹੁੰਦੀ ਸੀ ਵੀ ਕਦੋਂ ਕੋਈ ਗੁਰੂ ਕਾ ਪਿਆਰਾ, ਜਿੱਦਾਂ ਕੋਈ ਯਾਤਰੂ ਵੀ ਆ ਜਾਂਦਾ ਸੀ ਤੇ ਉਹਨੂੰ ਵੀ ਪ੍ਰਸ਼ਾਦਾ ਛਕਾਉਂਦੇ। ਤੇ ਸਭ ਕਹਿੰਦੇ ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ। ਜਿਨ੍ਹਾਂ ਨੂੰ ਮਿਲਣ ਦੇ ਨਾਲ ਸਾਡਾ ਦੁੱਖ ਚਲੇ ਜਾਏ, ਭਾਵ ਸਾਨੂੰ ਆਤਮਿਕ ਸੁੱਖ ਪ੍ਰਾਪਤ ਹੋ ਜਾਏ। ਬੜੀਆਂ ਸੋਹਣੀਆਂ ਉਦਾਹਰਨਾਂ ਗੁਰੂ ਸਾਹਿਬ ਜੀ ਨੇ ਅੱਜ ਦੇ ਸ਼ਬਦ ਵਿੱਚ ਦਿੱਤੀਆਂ।
ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਉਹ ਵੀ ਸਮਾਂ ਸੀ ਜਿੱਦਣ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ। ਸਿੱਖ ਜੰਗਲਾਂ ਦੇ ਵਿੱਚ ਰਹਿ ਕੇ ਦਿਨ ਕੱਟ ਰਹੇ ਸਨ, ਪਰ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਕਾਰਜ ਕਰਦੇ ਸਨ। ਪੋਹਲਾ ਪਿੰਡ ਦਾ ਰਹਿਣ ਵਾਲਾ ਭਾਈ ਤਾਰੂ ਸਿੰਘ, ਤੇ ਜਦੋਂ ਉਹਨੂੰ ਪਤਾ ਲੱਗਾ ਕਿ ਅਨੰਦਪੁਰ ਸਾਹਿਬ ਵਾਲਾ ਸਮਾਂ ਅੱਜ ਫੇਰ ਕੌਮ ਦੇ ਉੱਪਰ ਆਇਆ, ਤੇ ਉਹਨੇ ਅਰਦਾਸ ਕਰਨੀ ਕਿ ਉਹਨਾਂ ਗੁਰਸਿੱਖਾਂ ਨਾਲ ਮਿਲਾਪ ਹੋ ਜਾਏ। ਤੇ ਉਹਨਾਂ ਨੇ ਸਿੱਖਾਂ ਨੇ ਆਉਣਾ, ਜੰਗਲਾਂ ਦੇ ਵਿੱਚ ਆਉਣਾ ਜਾਂ ਖੇਤਾਂ ਵਿੱਚ ਆਉਣਾ, ਤੇ ਉਹਨਾਂ ਨੂੰ ਘਰੋਂ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਜਾਣਾ। ਇੱਕ ਉਹਦੀ ਮਾਂ ਸੀ ਤੇ ਇੱਕ ਉਹਦੀ ਭੈਣ ਸੀ। ਛੋਟੇ ਜਿਹੇ ਤਵੇ ਤੋਂ ਤਵੀ ਬਣ ਗਈ, ਛੋਟੇ ਜਿਹੇ ਪਤੀਲੇ ਤੋਂ ਵੱਡਾ ਦੇਗ ਬਣ ਗਈ, ਜਿਹਦੇ ਵਿੱਚ ਇੰਨਾ ਫਿਰ ਲੰਗਰ ਰੋਜ਼ ਬਣਨ ਲੱਗ ਗਿਆ ਘਰ ਦੇ ਵਿੱਚ। ਉੱਥੇ ਦਾ ਰਹਿਣ ਵਾਲਾ ਇੱਕ ਜਿਹੜਾ ਟਾਊਟ ਸੀ, ਦੋਖੀ ਸੀ ਸਿੱਖ ਕੌਮ ਦਾ, ਹਰਭਜਨ ਹਰਭਗਤ ਨਿਰੰਜਣੀਆਂ, ਉਹਨੇ ਸ਼ਿਕਾਇਤ ਕੀਤੀ ਤੇ ਭਾਈ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜ਼ਕਰੀਆ ਖਾਨ ਦੇ ਸਾਹਮਣੇ ਪੇਸ਼ ਕੀਤਾ। 25 ਸਾਲ ਦੀ ਉਮਰ ਸੀ ਭਾਈ ਸਾਹਿਬ ਜੀ ਦੀ, ਜਿਨ੍ਹਾਂ ਨੂੰ ਅਸੀਂ ਰੋਜ਼ ਯਾਦ ਕਰਦੇ ਹਾਂ, ਖੋਪਰੀਆਂ ਲੁਹਾਈਆਂ। ਤੇ ਆਖਿਆ ਤੇਰਾ ਕਸੂਰ ਹੈ। ਕਹਿੰਦੇ ਮੇਰਾ ਕੀ ਕਸੂਰ ਹੈ? ਤੇਰਾ ਕਸੂਰ ਹੈ ਕਿ ਤੂੰ ਬਾਗੀਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ। ਕਹਿੰਦੇ ਮੇਰਾ ਕਸੂਰ ਨਹੀਂ ਹੈ, ਇਹ ਤਾਂ ਸਾਡੇ ਗੁਰੂ ਦਾ ਹੁਕਮ ਹੈ। ਗੁਰੂ ਬੜਾ ਖੁਸ਼ ਹੁੰਦਾ ਹੈ ਜਦੋਂ ਕਿਸੇ ਸਿੱਖ ਨੂੰ ਕੋਈ ਪ੍ਰਸ਼ਾਦਾ ਛਕਾ ਦਿੰਦਾ ਹੈ ਨਾ, ਤੇ ਗੁਰੂ ਬੜਾ ਖੁਸ਼ ਹੁੰਦਾ। ਦੇਖੋ, ਇਹ ਸਿਰਫ ਪ੍ਰਸ਼ਾਦਾ ਛਕਾਉਣ ਕਰਕੇ ਭਾਈ ਤਾਰੂ ਸਿੰਘ ਨੂੰ ਏਡੀ ਦਰਦਨਾਕ ਸ਼ਹਾਦਤ ਦਿੱਤੀ ਗਈ, ਤਸੀਹਾ ਦਿੱਤਾ ਗਿਆ, ਤਸ਼ੱਦਦ ਕੀਤਾ ਗਿਆ, ਉਹਦੇ ਖੋਪੜੀ ਸਿਰ ਤੋਂ ਅਲੱਗ ਕਰ ਦਿੱਤੀ ਗਈ। ਤੇ ਕਿੰਨਾ ਗੁਰੂ ਖੁਸ਼ ਹੁੰਦਾ। ਇਹ ਬਚਨ ਜਿਹੜੇ ਸੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਮਾਏ ਆ। ਕਹਿੰਦੇ ਜਿੱਦਾਂ ਮਾਂ ਜਿਹੜੀ, ਬੱਚਾ ਬੜਾ ਖੁਸ਼ ਹੁੰਦਾ, ਕੋਈ ਚੀਜ਼ ਖਾਂਦਾ ਨਾ ਬੱਚਾ ਸ਼ੁਰੂ ਵਿੱਚ, ਤੇ ਮਾਂ ਬੜੀ ਖੁਸ਼ ਹੁੰਦੀ ਹੈ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਤੇ ਮੱਛੀ ਬੜੀ ਖੁਸ਼ ਹੁੰਦੀ ਜਦੋਂ ਪਾਣੀ ਵਿੱਚ ਨਹਾਉਂਦੀ ਹੈ, ਕਿਉਂਕਿ ਉਹਦਾ ਜੀਵਨ ਹੀ ਪਾਣੀ ਹੈ। ਇਸੇ ਤਰ੍ਹਾਂ ਗੁਰੂ ਰਾਮਦਾਸ ਕਹਿੰਦੇ ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਤੇ ਗੁਰੂ ਬੜਾ ਖੁਸ਼ ਹੁੰਦਾ ਜਦੋਂ ਉਹਦੇ ਸਿੱਖ ਨੂੰ ਕੋਈ ਪ੍ਰਸ਼ਾਦਾ ਛਕਾਉਂਦਾ ਹੈ। ਪਾਤਸ਼ਾਹ ਜੀ ਨੇ ਆਖਿਆ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜਦੋਂ ਆਪਾਂ ਪ੍ਰਸ਼ਾਦਾ, ਅੱਜ ਵੀ ਲੰਗਰ ਜਦੋਂ ਤਿਆਰ ਕੀਤਾ ਜਾਂਦਾ, ਸਾਡੀ ਮਰਜ਼ਾਦਾ ਵਿੱਚ ਲਿਖਿਆ ਲੰਗਰ ਦੇ ਦੋ ਭਾਵ ਹੈ ਕਿ ਇੱਕ ਤਾਂ ਊਚ ਨੀਚ ਦਾ ਭੇਦ ਭਾਵ ਖਤਮ ਕਰਨਾ, ਲੰਗਰ ਦਾ ਦੂਸਰਾ ਮਤਲਬ ਹੈ ਕਿ ਸੇਵਾ ਸਿਖਾਉਣੀ। ਅੱਜ ਬੱਚੇ ਵੀ ਪ੍ਰਸ਼ਾਦਾ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਕਿਉਂਕਿ ਉਹਦਾ ਰੂਪ ਦੇਖ ਕੇ ਤੇ ਗੁਰੂ ਕਿੰਨਾ ਖੁਸ਼ ਹੁੰਦਾ ਹੈ। ਤੇ ਉਹ ਜਿਹੜੇ ਸਿੱਖ ਜੰਗਲਾਂ ਵਿੱਚ, ਇਹ ਨਹੀਂ ਕਿ ਉਹ ਸਮਾਂ ਆਇਆ, ਸਮਾਂ 1984 ਤੋਂ ਬਾਅਦ ਵੀ ਆਇਆ ਸਾਧ ਸੰਗਤ ਜੀ। ਗੁਰੂ ਕੇ ਸਿੱਖ ਜਿਹੜੇ ਸਨ, ਜਿਨ੍ਹਾਂ ਨੇ ਆਪਣੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਕਰ ਦਿੱਤੀਆਂ, ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਸਨ, ਉਹਨਾਂ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਤੇ ਉਹਦਾ ਕਿੰਨਾ ਮੁੱਲ ਤਾਰਨਾ ਪੈਂਦਾ ਸੀ। ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ ਜਾਂਦੇ ਸੀ ਪੁਲਿਸ ਦੇ ਵੱਲੋਂ। ਆਉਂਦੇ ਸਨ, ਉਹਨਾਂ ਨੂੰ ਪ੍ਰਸ਼ਾਦਾ ਕਿਸੇ ਨੇ ਸੂਹ ਦੇ ਦੇਣੀ, ਕਿਸੇ ਨੇ ਖਬਰ ਦੇ ਦੇਣੀ, ਜਾਂ ਘੇਰਾ ਪੈ ਜਾਣਾ, ਹਮਲਾ ਹੋ ਜਾਣਾ, ਤੇ ਉਹ ਵੀ ਵਿਚਾਰੇ ਮਾਰੇ ਜਾਂਦੇ ਸੀ। ਪਰ ਇੱਕੋ ਹੀ ਭਾਵਨਾ ਸੀ ਕਿ ਉਹ ਕੌਮ ਦੀ ਸੇਵਾ ਕਰ ਰਹੇ ਆ। ਤੇ ਸਤਿਗੁਰ ਪ੍ਰੀਤ, ਮੇਰਾ ਗੁਰੂ ਕਿੰਨਾ ਖੁਸ਼ ਹੋਏਗਾ ਜਦੋਂ ਅਸੀਂ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਇਸ ਕਰਕੇ ਬੇਨਤੀ ਕਰਦੇ ਆ ਗੁਰੂ ਰਾਮਦਾਸ ਜੀ, ਕਹਿੰਦੇ ਇਦਾਂ ਦੇ ਉਹ ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ ਰਹਾਉ। ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ। ਜਦੋਂ ਬੱਚਾ ਮਿਲਦਾ ਨਾ ਗਾਂ ਨੂੰ, ਤੇ ਗਾਂ ਬੜੀ ਖੁਸ਼ ਹੁੰਦੀ ਹੈ। ਬੜੀ ਦੇਖੋ ਮਮਤਾ ਜਿਹੜੀ ਪ੍ਰਮਾਤਮਾ ਨੇ ਪਾ ਕੇ ਦੇਖੀ। ਮੈਂ ਕੱਲ੍ਹ ਹੀ ਦੇਖ ਰਿਹਾ ਸਾਡੇ ਘਰ ਦੇ ਸਾਹਮਣੇ ਉੱਧਰ ਗਾਂ ਨੇ ਬੱਚਾ ਦਿੱਤਾ। ਹੁਣ ਕੋਈ ਉਹ ਗੱਡੀ ਆ ਗਈ ਤੇ ਉਹਨੇ ਹੁਣ ਬੱਚਾ, ਛੋਟਾ ਜਿਹਾ ਬੱਚਾ, 2 3 4 ਘੰਟੇ ਹੋਏ ਸੀ, ਉਹਨੂੰ ਥੋੜ੍ਹਾ ਜਿਹਾ ਲੱਤ ਮਾਰੀ ਤੇ ਉਹ ਵੀ ਤੁਰ ਪਏ, ਨਾਲ ਚਲਾ ਗਏ, ਅੱਗੇ ਜਾ ਕੇ ਦੂਰ ਜਾ ਕੇ ਬਹਿ ਗਏ। ਕਿੰਨਾ ਉਹਨਾਂ ਦੀ ਮਮਤਾ, ਮਾਂ ਜਿਹੜੀ ਮਾਂ ਦੇ ਇਸ਼ਾਰੇ ਨੂੰ ਉਹ ਕਿੱਦਾਂ ਸਮਝਦਾ, ਛੋਟਾ ਜਿਹਾ ਬੱਚਾ ਤੁਰ ਪਏ, ਨਾਲੇ ਤੁਰ ਪਏ, ਚਲਾ ਗਿਆ। ਤੇ ਉਹ ਕਹਿੰਦੇ ਗਾਂ ਕਿੰਨੀ ਖੁਸ਼ ਹੁੰਦੀ ਹੈ, ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੇ। ਕਾਮਣ ਪ੍ਰੀਤ, ਕਾਮਣ ਕਹਿੰਦੇ ਇਸਤਰੀ ਨੂੰ, ਕਾਮਣ ਪ੍ਰੀਤ ਜਾਂ ਪਿਰ ਘਰ ਆਵੈ। ਤੇ ਇੱਕ ਇਸਤਰੀ ਇੰਨੀ ਖੁਸ਼ ਹੁੰਦੀ ਹੈ ਜਦੋਂ ਪਤੀ ਉਹਦਾ ਘਰ ਆਉਂਦਾ। ਪੁਰਾਣੇ ਸਮਿਆਂ ਵਿੱਚ ਲੋਕ ਵਪਾਰ ਕਰਦੇ ਹੁੰਦੇ ਸਨ ਤੇ 2 ਹਫ਼ਤੇ ਬਾਅਦ, ਮਹੀਨੇ ਬਾਅਦ, 2 ਮਹੀਨੇ ਬਾਅਦ ਘਰ ਆਉਣਾ ਤੇ ਪਤੀ ਪਤਨੀ ਨੇ ਬੜਾ ਖੁਸ਼ ਹੋਣਾ। ਕਾਮਣ ਪ੍ਰੀਤ ਜਾਂ ਪਿਰ ਘਰ ਆਵੈ, ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ। ਹਰੀ ਦਾ ਜਨ ਬੜਾ ਖੁਸ਼ ਹੁੰਦਾ।
ਜਦੋਂ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰਦਾ। ਸਾਰੰਗ ਪ੍ਰੀਤ ਵਸਹਿ ਜਲ ਧਾਰਾ। ਸਾਰੰਗ ਕਹਿੰਦੇ ਪਪੀਆ ਜਿਹੜਾ ਹੈ, ਜਿਹਨੂੰ ਬਬੀਆ ਵੀ ਕਿਹਾ ਗਿਆ, ਚਾਤਰਕ ਜਿਹੜਾ, ਤੇ ਉਹਨੂੰ ਸਵਾਤੀ ਬੂੰਦ ਦੀ ਤੜਫ ਹੁੰਦੀ ਹੈ, ਉਹ ਤੋਂ ਬਿਨਾਂ ਨਹੀਂ ਰਹਿ ਸਕਦਾ ਉਹ। ਉਹਦੇ ਵਿੱਚ ਜਿਸ ਵੇਲੇ ਬਰਸਾਤ ਬੜੇ ਜ਼ੋਰਾਂ ਨਾਲ ਆਉਂਦੀ ਹੈ ਤੇ ਉਹ ਸਵਾਤੀ ਬੂੰਦ ਹੁੰਦੀ ਹੈ ਉਹਦੇ ਵਾਸਤੇ, ਕਿਉਂਕਿ ਚਾਤਰਕ ਜਿਹੜਾ ਪਪੀਆ ਜਿਹੜਾ ਹੈ ਨਾ, ਉਹ ਪਾਣੀ ਸਿੱਧੇ ਤੌਰ ਤੇ ਨਹੀਂ ਪੀ ਸਕਦਾ, ਕਿਉਂਕਿ ਉਹਦੇ ਗਲੇ ਦੇ ਵਿੱਚ ਛੇਕ ਹੁੰਦਾ ਤੇ ਜਦੋਂ ਪਾਣੀ ਪੀਂਦਾ ਤੇ ਉਹ ਪਾਣੀ ਡੁੱਲ ਜਾਂਦਾ। ਫਿਰ ਉਹ ਜਦੋਂ ਬਰਸਾਤ ਹੁੰਦੀ ਤੇ ਉੱਪਰ ਫਿਰ ਮੂੰਹ ਕਰਕੇ, ਮੂੰਹ ਅੱਡ ਕੇ ਬੈਠਾ ਰਹਿੰਦਾ ਵੀ ਉਹ ਸਵਾਤੀਆਂ ਬੂੰਦ ਜਿਹੜੀ ਉਹਦੇ ਵਾਸਤੇ ਅੰਦਰ ਜਾਂਦੀ ਹੈ। ਚਾਤਰਕ ਚਿਤਵਤ ਵਰਸਤ ਮੇਹ, ਕਹਿੰਦੇ ਜਿੱਦਾਂ ਪਪੀਆ ਕਰਦਾ ਨਾ, ਇਸੇ ਤਰ੍ਹਾਂ ਪ੍ਰਭੂ ਦੇ ਪਿਆਰੇ ਵੀ ਅਰਦਾਸ ਕਰਦੇ ਆ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਸਾਰੰਗ ਪ੍ਰੀਤ ਬਸੈ ਜਲ ਧਾਰਾ, ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਨਰ ਇਨਸਾਨ, ਪਤੀ ਮਤਲਬ ਰਾਜੇ ਜਿਹੜੇ ਹੁੰਦੇ ਆ, ਉਹ ਬੜੇ ਖੁਸ਼ ਹੁੰਦੇ ਆ ਜਦੋਂ ਮਾਇਆ ਦਾ ਖਲਾਰਾ ਦੇਖਦੇ ਨਾ। ਨਰਪਤ ਪ੍ਰੀਤ ਮਾਇਆ ਦੇਖ ਪਸਾਰਾ, ਹਰ ਜਨ ਪ੍ਰੀਤ ਜਪੇ ਨਿਰੰਕਾਰਾ। ਹਰੀ ਦੇ ਜਨ ਵੀ ਬੜੇ ਖੁਸ਼ ਹੁੰਦੇ ਆ ਜਦੋਂ ਉਹ ਪਰਮੇਸ਼ਰ ਅਕਾਲ ਪੁਰਖ ਨਿਰੰਕਾਰ ਦੇ ਨਾਮ ਨੂੰ ਜਪਦੇ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ। ਇਨਸਾਨ ਜਿਹੜੇ ਆ ਉਹਨਾਂ ਨੂੰ ਕਿਤੇ ਧਨ ਮਿਲਦਾ ਨਾ, ਮਾਇਆ ਮਿਲਦੀ, ਬੜੇ ਖੁਸ਼ ਹੁੰਦੇ। ਇਹ ਦੁਨਿਆਵੀ ਜਿਹੜੇ ਲੋਕ ਹੈ, ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ, ਪਰ ਉਹ ਮਾਇਆ ਨੂੰ ਹੀ ਪਿਆਰ ਕਰਦੇ ਆ, ਮਾਇਆ ਜਿਹਨੇ ਦਿੱਤੀ ਹੈ ਉਹਨੂੰ ਭੁੱਲ ਜਾਂਦੇ। ਮੈਂ ਹਮੇਸ਼ਾ ਬੇਨਤੀ ਕਰਦਾ, ਜਿੰਨੀ ਇੱਥੇ ਨਾ ਹਿੰਦੁਸਤਾਨ 'ਚ ਲక్ష్ਮੀ ਦੀ ਪੂਜਾ ਹੁੰਦੀ ਹੈ, ਉਨੀ ਗਰੀਬੀ ਹਿੰਦੁਸਤਾਨ ਦੇ ਵਿੱਚ। ਮਿਹਨਤ ਬੰਦਾ ਕਰਨਾ ਨਹੀਂ ਚਾਹੁੰਦਾ। ਆ 90 ਕੀ ਮੈਂ ਕਹਿੰਦਾ 99% ਸਿੱਖ ਹੋਣਗੇ ਜਿਹੜੇ ਲక్ష్ਮੀ ਦੀ ਫੋਟੋ ਲਾਉਂਦੇ, ਦੁਕਾਨਾਂ ਤੇ ਵੀ ਲਾਉਂਦੇ, ਕਿਉਂਕਿ ਭਰੋਸਾ ਕੋਈ ਨਹੀਂ ਨਾ, ਪਰਮਾਤਮਾ ਤੇ ਨਹੀਂ ਭਰੋਸਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਠੀਕ ਹੈ, ਉਹ ਮਾਇਆ ਜ਼ਰੂਰੀ ਹੈ, ਦੌਲਤ ਗੁਜਰਾਨ, ਪਰ ਜਿਹਨੇ ਦਿੱਤੀ ਉਹਦੇ ਵਾਸਤੇ ਵੀ ਸਮਾਂ ਹੋਣਾ ਚਾਹੀਦਾ ਨਾ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਗੁਰਸਿੱਖ ਪ੍ਰੀਤ ਗੁਰ ਮਿਲੈ ਗਲਾਟੇ। ਗੁਰਸਿੱਖ ਬੜਾ ਖੁਸ਼ ਹੁੰਦਾ ਜਦੋਂ ਗੁਰੂ ਉਹਨੂੰ ਗਲ ਦੇ ਨਾਲ ਲਾ ਲੈਂਦਾ। ਆ ਗਲ ਦੇ ਨਾਲ ਲਾਉਣਾ ਹੀ ਹੈ ਨਾ, ਜਿਹਨੂੰ ਸਤਿਗੁਰੂ ਆਪਣੇ ਕੋਲ ਬੁਲਾਉਂਦਾ ਹੈ ਨਾ, ਇਹ ਗਲ ਨਾਲ ਲਾਉਣ ਵਾਲੀ ਗੱਲ ਹੀ ਹੈ।
ਪ੍ਰਭ ਕੀਜੇ ਕਿਰਪਾ ਨਿਧਾਨ, ਮੋਹਿ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂ। ਗਲ ਲਾਉਣ ਦਾ ਮਤਲਬ ਕਿ ਤੂੰ ਮੈਨੂੰ ਕਦੋਂ ਆਪਣੇ ਨਾਲ ਜੋੜ ਕੇ ਆਪਣੀ ਪਿਆਰ ਬਖਸ਼ਿਸ਼ ਕਰੇਗਾ, ਆਪਣੀ ਬਾਣੀ ਬਖਸ਼ਿਸ਼ ਕਰੇਗਾ। ਸਿਮਰਨ ਕਰਨਾ, ਸੰਗਤ ਕਰਨੀ, ਸੇਵਾ ਕਰਨੀ, ਇਹ ਗਲ ਲਾਉਣ ਵਾਲੀ ਗੱਲ ਹੀ ਹੈ। ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ, ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਗੁਰੂ ਕੇ ਪਿਆਰਿਆਂ ਦੇ ਪੈਰ ਚੱਟਣੇ ਦਾ ਭਾਵ ਕੀ ਹੈ? ਕਿ ਉਹਨਾਂ ਕੋਲ ਬੈਠ ਕੇ ਉਹਨਾਂ ਦੇ ਕੋਲ ਅਧਿਆਤਮਿਕ ਗੱਲਾਂ ਨੂੰ ਸੁਣਨਾ, ਉਹਨਾਂ ਨੇ ਕਿੱਦਾਂ ਪ੍ਰਾਪਤੀ ਕੀਤੀ, ਉਹਨਾਂ ਦੀ ਅਵਸਥਾ ਨੂੰ ਜੀਵਨ ਦੇ ਵਿੱਚ ਪ੍ਰਵਾਨ ਕਰਨਾ। ਤੇ ਉਹ ਮਨੁੱਖ ਇਸ ਕਰਕੇ ਉਹਨਾਂ ਦੀ ਯਾਦ ਹੁੰਦੀ ਹੈ ਕਿ ਇਹ ਸਤਿਗੁਰੂ ਮਹਾਰਾਜ ਇੱਦਾਂ ਦੇ ਮਿਲਾ ਦੇਈਂ। ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ। ਗੁਰੂ ਮਹਾਰਾਜ ਇੱਦਾਂ ਦੇ ਨਾਲ ਮਿਲਾਪ ਕਰਾਈ ਕਿ ਜਿਨ੍ਹਾਂ ਦੇ ਨਾਲ ਮਿਲਣ ਦੇ ਨਾਲ ਤੇਰੀ ਯਾਦ ਸਦੀਵੀ ਬਣ ਜਾਏ। ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ। ਦੁੱਖ ਜਾਏ ਮਤਲਬ ਭਾਵ ਸਾਨੂੰ ਆਤਮਿਕ ਸੁੱਖ ਮਿਲ ਜਾਏ। ਤੇ ਉਹਨਾਂ ਦੀ ਸੰਗਤ ਦੇਈ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ। ਕਹਿੰਦੇ ਇੰਨਾ ਪਿਆਰ ਹੋਣਾ ਚਾਹੀਦਾ ਹੈ, ਜਿੱਦਾਂ ਮਾਂ ਪਿਆਰ ਕਰਦੀ ਹੈ, ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਤੇ ਇਸੇ ਤਰ੍ਹਾਂ ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਗੁਰੂ ਮਹਾਰਾਜ ਕਿਰਪਾ ਕਰਨ। ਇਸੇ ਭਾਵ ਦਾ ਜਿਹੜਾ ਅਗਲਾ ਸ਼ਬਦ ਵੀ ਇਸੇ ਭਾਵ ਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਕੱਲ੍ਹ ਆਪਾਂ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।